ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅਸੀਂ ਅੱਜ ਗੱਲ ਕਰੀਏ ਇੱਕ ਅਜਿਹੇ ਪਵਿੱਤਰ ਥਾਂ ਦੀ ਜਿਸ ਦਾ ਇਤਿਹਾਸ ਸਿੱਖ ਧਰਮ ਵਿੱਚ ਵਿਸ਼ੇਸ਼ ਮਹੱਤਵ ਰੱਖਦਾ ਹੈ। ਗੁਰਦੁਆਰਾ ਸ਼੍ਰੀ ਪਾਤਸ਼ਾਹੀ ਦਸਵੀਂ, ਜ਼ਿਲ੍ਹਾ ਕੁਰੂਕਸ਼ੇਤਰ, ਬ੍ਰਹਮ ਸਰੋਵਰ ਦੇ ਨੇੜਲੇ ਇਲਾਕਿਆਂ ਵਿੱਚ ਸਥਿਤ ਹੈ। ਇੱਥੇ ਆ ਕੇ ਗੁਰੂ ਸਾਹਿਬ ਜੀ ਨੇ ਲੋਕ ਰੀਤ ਰਿਵਾਜਾਂ ਦੇ ਉਲਟ ਮਾਲ ਪੂੜਿਆਂ ਦਾ ਲੰਗਰ ਚਲਾਇਆ। ਇਸੇ ਸਮੇਂ ਇੱਕ ਜੋਗੀ, ਜੋ ਮਹਾਰਾਜ ਤੋਂ ਖਾਰ ਖਾਂਦਾ ਸੀ, ਉਸ ਨੇ ਆਪਣੀ ਤਾਂਤਰਿਕ ਤਾਕਤ ਨਾਲ ਭੁੱਖ ਵਧਾ ਲਈ ਅਤੇ ਲੰਗਰ ਛਕਣ ਲਈ ਬੈਠ ਗਿਆ। ਜਦੋਂ ਸੇਵਾਦਾਰਾਂ ਨੇ ਇਹ ਗੱਲ ਗੁਰੂ ਸਾਹਿਬ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਬਚਨ ਕੀਤਾ, ਸੇਵਾਦਾਰੋ, ਸਤਿਨਾਮ ਵਾਹਿਗੁਰੂ ਆਖਦੇ ਹੋਏ ਲੰਗਰ ਵਰਤਾਓ। ਜਦ ਜੋਗੀ ਨੇ ਪਹਿਲੀ ਬੁਰਕੀ ਖਾਈ ਤਾਂ ਉਸ ਦੀ ਭੁੱਖ ਮਿਟ ਗਈ। ਉਸ ਨੇ ਗੁਰੂ ਜੀ ਦੀ ਮਹਿਮਾ ਦਾ ਅਸਲੀ ਅਹਿਸਾਸ ਹੋਇਆ। ਉਸ ਨੇ ਗੁਰੂ ਜੀ ਦੇ ਚਰਨਾਂ ਵਿੱਚ ਸ਼ਰਨ ਲੈ ਲਈ। ਇਸੇ ਥਾਂ ਇੱਕ ਹੋਰ ਇਤਿਹਾਸਿਕ ਘਟਨਾ ਵਾਪਰੀ, ਜੋ ਸੂਰਜ ਗ੍ਰਹਿਣ ਨਾਲ ਜੁੜੀ ਹੋਈ ਹੈ। ਸੂਰਜ ਗ੍ਰਹਿਣ ਦੇ ਸਮੇਂ ਗੁਰੂ ਸਾਹਿਬ ਜੀ ਇੱਥੇ ਆਏ ਤਾਂ ਜੋ ਲੋਕਾਂ ਨੂੰ ਅੰਧ ਵਿਸ਼ਵਾਸਾਂ ਵਿੱਚੋਂ ਬਚਾਇਆ ਜਾ ਸਕੇ। ਉਹ ਸਮਝਾਉਂਦੇ ਸਨ ਕਿ ਸੂਰਜ ਗ੍ਰਹਿਣ ਇੱਕ ਵਿਗਿਆਨਿਕ ਘਟਨਾ ਹੈ, ਇਸ ਦਾ ਕੋਈ ਸਬੰਧ ਦੇਵਤਿਆਂ ਜਾਂ ਦਾਨਵਾਂ ਨਾਲ ਨਹੀਂ। ਉਸ ਸਮੇਂ ਦੇ ਪੁਜਾਰੀ ਲੋਕਾਂ ਤੋਂ ਧਰਮ ਦੇ ਨਾਮ ਤੇ ਮਹਿੰਗੇ ਤੋਹਫੇ ਲੈਂਦੇ ਸਨ। ਇਸ ਕਰਮਕਾਂਡਾਂ ਦਾ ਪਰਦਾਫਾਸ਼ ਕਰਨ ਲਈ ਗੁਰੂ ਸਾਹਿਬ ਜੀ ਨੇ ਇੱਕ ਖੋਤੀ ਮੰਗਵਾਈ ਤੇ ਉਸ ਨੂੰ ਸੋਨੇ ਅਤੇ ਗਹਿਣੇ ਨਾਲ ਲੱਦ ਕੇ ਪੁਜਾਰੀਆਂ ਕੋਲ ਭੇਜਿਆ। ਪੁਜਾਰੀ ਤਾਂ ਸੋਨਾ ਲੈਣ ਲਈ ਤਿਆਰ ਸਨ, ਪਰ ਖੋਤੀ ਨਹੀਂ। ਉਸੇ ਸਮੇਂ ਮਨੀ ਰਾਮ ਨਾਮ ਦਾ ਇੱਕ ਪੰਡਿਤ ਆਇਆ। ਉਸ ਨੇ ਖੋਤੀ ਨੂੰ ਸਵੀਕਾਰ ਕਰ ਲਿਆ। ਜਦ ਉਹ ਖੋਤੀ ਨੂੰ ਘਰ ਲੈ ਕੇ ਗਿਆ, ਉਹ ਖੋਤੀ ਇੱਕ ਗਾਂ ਵਿੱਚ ਬਦਲ ਗਈ। ਇਹ ਚਮਤਕਾਰ ਦੇਖ ਸਾਰੇ ਪੁਜਾਰੀ ਹੈਰਾਨ ਰਹਿ ਗਏ। ਉਹਨਾਂ ਨੂੰ ਆਪਣੇ ਅੰਧ ਵਿਸ਼ਵਾਸਾਂ ਤੇ ਲਾਜ ਆਈ। ਇਸ ਸਾਖੀ ਦਾ ਇੱਕ ਹੋਰ ਪੱਖ ਇਹ ਹੈ, ਜਿਸ ਮਾਤਾ ਦਾ ਪੁੱਤਰ ਉਹ ਪੰਡਿਤ ਸੀ, ਗੁਰੂ ਸਾਹਿਬ ਉਹਨਾਂ ਦੇ ਘਰ ਵੀ ਗਏ। ਉੱਥੇ ਹੀ ਇੱਕ ਦੂਜਾ ਇਤਿਹਾਸਿਕ ਗੁਰਦੁਆਰਾ ਸਥਿਤ ਹੈ, ਗੁਰਦੁਆਰਾ ਪਾਤਸ਼ਾਹੀ ਦਸਵੀਂ ਪੱਟਾ ਸਾਹਿਬ। ਇਹ ਸਥਾਨ ਸਾਨੂੰ ਸਿੱਖਿਆ ਦਿੰਦੇ ਹਨ ਕਿ ਸੱਚ, ਭਰੋਸਾ ਅਤੇ ਗਿਆਨ, ਇਹਨਾਂ ਦੇ ਆਧਾਰ ਤੇ ਧਰਮ ਦੀ ਪਹਿਚਾਣ ਬਣਦੀ ਹੈ, ਨਾ ਕਿ ਕਰਮਕਾਂਡਾਂ ਅਤੇ ਅੰਧ ਵਿਸ਼ਵਾਸਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।